ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਜਿੰਦਾਬਾਦ, ਜੱਗੀ ਚੋਹਲਾ ਜਿੰਦਾਬਾਦ, ਜੱਗੀ ਚੋਹਲਾ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਬੋਲੇ।
ਨਹੀਂ ਕੀਤਾ। ਜਿਹੜੀਆਂ ਹੁਣ ਅੱਜ ਕੱਲ੍ਹ ਅਫਵਾਹਾਂ ਉਡਾਉਂਦੇ ਨੇ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਸਾਰਾ ਕੁਝ ਮੰਨ ਲਿਆ, ਕੋਈ ਮੰਨਿਆ ਇਦਾਂ ਨਹੀਂ ਜੀ। ਉਹਨਾਂ ਕਿਹਾ ਕਿ ਪਹਿਲੀ ਗੱਲ ਸੀ ਹਾਂ ਜਾਂ ਨਾ ਚ ਜਵਾਬ ਉੱਥੇ ਹੋਇਆ। ਇੱਕੋ ਇੱਕ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਜਾ ਕੇ ਝੁਕਦੀ ਆ। ਤੁਸੀਂ ਮੈਨੂੰ ਕਾਂਗਰਸ ਦੱਸ ਦਿਓ, ਆਪ ਦੱਸ ਦਿਓ ਜਾਂ ਬੀਜੇਪੀ ਦੱਸ ਦਿਓ, ਕੋਈ ਵੀ ਜਿਹੜੇ ਅਕਾਲ ਤਖਤ ਸਾਹਿਬ ਤੇ ਝੁਕਦੇ ਹੋਣ। ਉੱਥੇ ਉਹਨਾਂ ਨੂੰ ਪੁੱਛਿਆ ਗਿਆ, ਉਹਨਾਂ ਨੇ ਇਹ ਗੱਲ ਦੱਸੀ ਕਿ ਮੇਰੀ ਸਰਕਾਰ 'ਚ ਹੋਇਆ। ਮੰਨ ਲਓ ਜੇ ਇੱਥੇ ਕੋਈ ਪਿੰਡ ਦਾ, ਤੁਹਾਡੇ ਪਿੰਡ ਦਾ ਕੋਈ ਸਰਪੰਚ ਆ, ਉਹ ਜ਼ਿੰਮੇਵਾਰੀ ਲੈ ਗਿਆ, ਯਾਰ ਮੇਰੇ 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 ਸਰਪੰਚੀ ਦੇ ਵਿੱਚ ਆ ਪਿੰਡ ਦਾ ਨੁਕਸਾਨ ਹੋ ਗਿਆ, ਮੈਂ ਇਹਦੀ ਜ਼ਿੰਮੇਵਾਰੀ ਲੈਣਾ ਆ। ਇਹ ਗੱਲ ਮੰਨੀ ਆ ਕਿ ਯਾਰ ਮੇਰੀ ਸਰਕਾਰ ਦੇ ਵਿੱਚ ਸਾਡੇ ਬਾਪ ਦੀਆਂ, ਸਾਡੇ ਗੁਰੂ ਸਾਹਿਬ ਦੇ ਅੰਗ ਰੋਲੇ ਗਏ, ਮੇਰੀ ਸਰਕਾਰ 'ਚ ਹੋਇਆ, ਮੈਂ ਗਲਤੀ ਮੰਨਦਾ।
ਇਹ ਸ਼੍ਰੋਮਣੀ ਅਕਾਲੀ ਦਲ ਦਾ ਮੈਂਬਰ ਬਣਨਾ ਕਿਤੇ ਮਾੜੀ ਮੋਟੀ ਗੱਲ ਨਹੀਂ ਹੈ। ਦਸ ਰੁਪਏ ਦੀ ਪਰਚੀ ਆ, ਪਰ ਕੁਰਬਾਨੀਆਂ ਇਹਦੇ ਵਿੱਚ ਬਹੁਤ ਜ਼ਿਆਦਾ। ਜਦੋਂ ਆਪਾਂ ਪੁਰਾਣਾ ਇਤਿਹਾਸ ਖੋਲਾਂਗੇ ਨਾ ਤੇ ਆਪਾਂ ਨੂੰ ਪਤਾ ਲੱਗੂਗਾ ਅਕਾਲੀ ਦਲ ਕੀ।
ਬਾਹਰ ਦੀਆਂ ਜਿੰਨੀਆਂ ਪਾਰਟੀਆਂ ਬਸ ਸਾਰੀਆਂ ਪਾਰਟੀਆਂ ਜਮਾ ਕੇ ਵੇਖ ਲਿਆ ਆ। ਜਿਹੜੀ ਸਾਡੀ ਮਾਂ ਪਾਰਟੀ ਆ, ਭਾਵੇਂ ਚੰਗੀ ਭਾਵੇਂ ਮਾੜੀ, ਜਿਹੜਾ ਵਿਕਾਸ ਕੀਤਾ, ਸੜਕਾਂ ਦਾ ਜਾਲ ਵਿਛਾਇਆ, ਮਾਮਲਾ ਮਾਫ ਕਰਕੇ ਦਿੱਤਾ ਟਰੈਕਟਰਾਂ ਤੋਂ, ਜਿਹੜਾ ਟੈਕਸ ਮਾਫ ਕਰਕੇ ਦਿੱਤਾ, ਖਾਲੇ ਬਣਾ ਕੇ ਦਿੱਤੇ, ਸਾਡੀ ਸੜਕਾਂ ਨਾਲੇ ਨਾਲੀਆਂ ਬਣਾ ਕੇ ਦਿੱਤੀਆਂ, ਸ਼੍ਰੀ ਹਰਿਮੰਦਰ ਸਾਹਿਬ ਹੈਰੀਟੇਜ ਸਟਰੀਟ 'ਚ ਬਣਾ ਕੇ ਦਿੱਤੀ, ਗੋਲਡਨ ਗੇਟ ਬਣਾ ਕੇ ਦਿੱਤਾ, ਪੰਜਾਬ ਦੇ ਅੰਦਰ ਜੇ ਏਮਜ਼ ਆਇਆ, ਆਈਆਈਟੀ ਆਈ ਜਾਂ ਆਈਆਈਐਮ ਆਇਆ, ਜਿੰਨੀ ਤਰੱਕੀ ਹੈਗੀ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ। ਭਾਵੇਂ ਉਹਨਾਂ ਦਾ ਮੁੱਖ ਮੰਤਰੀ ਆ ਕੇ ਸਾਡੇ ਵਰਗੇ ਹੀ ਆਮ ਬੰਦੇ ਨਾਲ ਵੀ ਬਹਿਸ ਲੇ ਕਿ ਆਹੀ ਕੀ ਕੀਤਾ, ਤੇ ਸਾਡਾ ਆਮ ਸਰਪੰਚ ਵੀ ਉਹਨਾਂ ਨੂੰ ਅੱਖਾਂ 'ਚ ਅੱਖਾਂ ਮਿਲਾ ਕੇ ਗੱਲ ਕਰ ਸਕਦਾ ਕਿ ਇਹੀ ਸ਼੍ਰੋਮਣੀ ਅਕਾਲੀ ਦਲ ਦੇ ਵੇਲੇ ਵਿਕਾਸ।
ਉਹ ਕਾਹਦੇ ਵਾਸਤੇ? ਜਦੋਂ ਯੂਥ ਅਕਾਲੀ ਦਲ ਨੇ ਮੇਰੀ ਦਸਤਾਰ ਤੇ ਮੇਰੀ ਸ਼ਾਨ ਦਾ ਉੱਥੇ ਲੰਗਰ ਲਾਇਆ, ਉਹਨਾਂ ਨੇ ਉੱਥੇ ਪ੍ਰਣ ਕੀਤਾ ਗੁਰੂ ਗੋਇੰਦਵਾਲ ਸਾਹਿਬ ਦੀ ਧਰਤੀ ਤੇ, ਬੌਲੀ ਸਾਹਿਬ ਦੀ ਧਰਤੀ ਤੇ, ਉਹਨਾਂ ਨੇ ਸਭ ਤੋਂ ਪਹਿਲਾਂ ਦਸਤਾਰਾਂ ਜ਼ਰੂਰ ਸਜਾਇਆ ਕਰੀਏ, ਭਾਵੇਂ ਤੁਸੀਂ ਵਾਲ ਕੱਟੇ ਪਰ ਦਸਤਾਰ ਜ਼ਰੂਰ, ਕਿਉਂਕਿ ਇਹ ਦਸਤਾਰ ਬੜੀ ਔਖੀ ਮਿਲੀ ਆਪਾਂ ਨੂੰ। ਗੁਰੂ ਮਹਾਰਾਜ ਨੇ ਬੜੀ ਬੜੀ ਔਖੀ ਦਸਤਾਰ, ਸਾਰਾ ਸਰਬੰਸ ਵਾਰਤਾ। ਉਦੋਂ ਮੁਗਲਾਂ ਦੇ ਅੱਗੇ ਕੋਈ ਬੋਲਦਾ ਨਹੀਂ ਹੁੰਦਾ ਸੀ, ਜਦੋਂ ਗੁਰੂਆਂ ਨੇ ਜਦੋਂ ਗੁਰੂਆਂ ਨੇ ਖੰਡਾ ਖੜਕਾਇਆ। ਤੇ ਤੁਸੀਂ ਸਾਰੇ ਆਏ ਜੋ ਛੋਟੇ ਜਿਹੇ ਸੱਦੇ ਤੇ ਆਏ ਜੋ, ਮੈਂ ਤੁਹਾਡਾ ਦੇਣ ਨਹੀਂ ਦੇ ਸਕਦਾ। ਸਾਰੇ ਮੇਰੇ ਵੀਰ ਆਏ ਆ, ਹਰਦੀਪ ਸਿੰਘ ਜੀ ਆਏ ਆ, ਜੋਬਨ ਵੀਰ ਆਇਆ ਵਾ, ਮਾਸਟਰ ਜੀ ਹੁਣੀ ਆਏ ਆ, ਸਾਰੇ ਤੁਸੀਂ ਆਏ ਜੋ, ਬਹੁਤ ਬਹੁਤ ਧੰਨਵਾਦ। ਇਹ ਹੁਣ ਅੱਜ ਜਿਹੜੀ ਮੇਨ ਜਿਹੜੀ ਮੀਟਿੰਗ ਰੱਖਣ ਦਾ ਕਾਰਨ ਸੀ, ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਚੱਲ ਰਹੀ ਹੈ। ਸਾਰੇ ਪੰਜਾਬ 'ਚ ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਨਾ, ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਚੱਲ ਰਹੀ ਆ, ਆਮ ਭਰਤੀ ਨਹੀਂ ਆ। ਇਹਦੇ ਵਿੱਚ ਕਈ ਬਜ਼ੁਰਗਾਂ ਦਾ ਖੂਨ ਆ ਇਹਦੇ ਵਿੱਚ। ਇਹ ਸ਼੍ਰੋਮਣੀ ਅਕਾਲੀ ਦਲ ਦਾ ਮੈਂਬਰ ਬਣਨਾ ਕਿਤੇ ਮਾੜੀ ਮੋਟੀ ਗੱਲ ਨਹੀਂ ਹੈ। ਦਸ ਰੁਪਏ ਦੀ ਪਰਚੀ ਆ, ਪਰ ਕੁਰਬਾਨੀਆਂ ਇਹਦੇ ਵਿੱਚ ਬਹੁਤ ਜ਼ਿਆਦਾ। ਜਦੋਂ ਆਪਾਂ ਪੁਰਾਣਾ ਇਤਿਹਾਸ ਖੋਲਾਂਗੇ ਨਾ ਤੇ ਆਪਾਂ ਨੂੰ ਪਤਾ ਲੱਗੂਗਾ ਅਕਾਲੀ ਦਲ ਕੀ। ਵੀਹ ਸਾਲ ਰਾਜ ਕੀਤਾ ਤੇ ਅੱਜ ਮੇਰੇ ਹਿਸਾਬ ਨਾਲ ਦੋ ਸੌ ਚੀਜ਼ਾਂ ਗਿਣਾ ਸਕਦੇ ਆ ਜਿਹੜਾ ਅਕਾਲੀ ਦਲ ਨੇ। ਜੇ ਅੱਜ ਪਿੰਡਾਂ ਦੇ ਵਿੱਚ ਚੋਹਲਾ ਸਾਹਿਬ, ਤੁਸੀਂ ਆਪਾਂ ਲੋਕਲ ਜੇ ਅੱਜ ਸਰਕਲ ਚੋਹਲਾ ਸਾਹਿਬ ਤੋਂ ਜ਼ਿਆਦਾ ਆਏ ਆ, ਜੇ ਚੋਹਲਾ ਸਾਹਿਬ ਸਟੇਡੀਅਮ ਬਣਿਆ ਹੋਇਆ ਵਾ ਤੇ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਣਾਇਆ। ਜੇ ਕਬੱਡੀ ਖੇਡ ਇੱਕ ਪਿੰਡਾਂ 'ਚ ਖੇਡੀ ਜਾਂਦੀ ਸੀ, ਲੱਖਾਂ ਕਰੋੜਾਂ ਤੱਕ ਗਈ, ਅੱਜ ਕੈਨੇਡਾ ਅਮਰੀਕਾ ਦੇ ਵਿੱਚ ਵੀ ਖੇਡੀ ਜਾਂਦੀ ਆ। ਇੱਕ ਰੇਟ ਦਾ ਤਿੰਨ ਤਿੰਨ ਲੱਖ ਰੁਪਇਆ ਲੱਗਦਾ, ਉਹਦੇ ਵਿੱਚ ਖਾਸ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਦੇਣ, ਕਿਉਂਕਿ ਉਹਨਾਂ ਦੇ ਦਰਦ ਸੀ ਪੰਜਾਬ ਵਾਸਤੇ। ਕਿਉਂਕਿ ਜਿਹੜੀਆਂ ਦਿੱਲੀਓਂ ਚੱਲਦੀਆਂ, ਭਾਵੇਂ ਬੀਜੇਪੀ ਆ, ਭਾਵੇਂ ਕਾਂਗਰਸ ਆ, ਤੇ ਭਾਵੇਂ ਅੱਜ ਆਮ ਆਦਮੀ ਪਾਰਟੀ ਦਾ ਵੀ ਤਖਤਾ ਪਲਟ ਗਿਆ ਉੱਥੇ ਵੀ ਅੱਜ।
ਇਹ ਤਾਂ ਲੋਕਾਂ ਦੇ ਵਿੱਚ ਤਾਕਤ ਆ, ਲੀਡਰਾਂ ਦੇ ਵਿੱਚ ਤਾਕਤ ਨਹੀਂ। ਇਹੋ ਅੱਜ ਪੰਦਰਾਂ ਸਾਲ ਪਹਿਲਾਂ ਕੇਜਰੀਵਾਲ ਕਹਿੰਦਾ ਸੀ ਸ਼ੀਲਾ ਦੀਕਸ਼ਤ ਮੈਂ ਪੰਦਰਾਂ ਵਾਰੀ ਪੰਦਰਾਂ ਸਾਲ ਲਗਾਤਾਰ ਮੁੱਖ ਮੰਤਰੀ ਰਹੀ, ਹਾਰ ਗਈ। ਅੱਜ ਇਹ ਵੀ ਸੋਲਾਂ ਸਾਲ ਬਾਅਦ ਇਹ ਵੀ ਹਾਰ ਗਿਆ। ਜਿਹੜਾ ਬੰਦਾ ਕੰਮ ਨਹੀਂ ਕਰੂਗਾ ਲੋਕ ਲਾਹ ਦੇ, ਲੋਕਾਂ ਤੋਂ ਪਾਵਰ ਆ। ਆਪਾਂ ਕਹਿੰਦੇ ਇੱਕ ਵੋਟ ਆ, ਇੱਕ ਵੋਟ 'ਚ ਬੜੀ ਤਾਕਤ ਆ ਵੀਰ। ਆਪਾਂ ਸਾਰੇ ਵੀਰ ਆਪਣਾ ਹਲਕਾ ਖਡੂਰ ਸਾਹਿਬ ਦੇ ਵਿੱਚ ਲਗਭਗ ਆਪਾਂ ਤਿੰਨ ਚਾਰ ਵਾਰੀ ਅਕਾਲੀ ਦਲ ਇੱਥੋਂ ਹਾਰ ਗਿਆ। ਪ੍ਰਧਾਨ ਜੀ ਬੈਠੇ ਆ, ਮੈਂ ਕਿਹਾ ਇਹੋ ਜਿਹੀ ਮਿਹਨਤ ਕਰਾਂਗੇ ਐਤਕੀ ਸ਼੍ਰੋਮਣੀ ਅਕਾਲੀ ਦਲ ਤੋਂ ਜਿਹੜਾ ਵੀ ਉਮੀਦਵਾਰ ਆ ਪਾਰਟੀ ਦਊਗੀ ਉਹਨੂੰ ਐਤਕੀ ਖਡੂਰ ਸਾਹਿਬ ਤੋਂ ਜਿਤਾ ਕੇ ਵਿਧਾਨ ਸਭਾ ਭੇਜਾਂਗੇ। ਮਿਹਨਤ ਕਰਾਂਗੇ, ਇਕੱਲੇ ਇਕੱਲੇ ਪਿੰਡ ਜਾ ਕੇ, ਮੁਹੱਲੇ ਜਾ ਕੇ ਸਾਰਾ ਕੰਮ ਹੀ ਆਪਾਂ ਕੀਤਾ, ਇਹਨਾਂ ਨੇ ਕੋਈ ਕੀਤਾ ਕੱਖ ਨਹੀਂ। ਤਿੰਨ ਸਾਲ ਤਿੰਨ ਸਾਲ ਹੋ ਗਏ ਆਮ ਆਦਮੀ ਪਾਰਟੀ ਸਰਕਾਰ ਆਈ ਨੂੰ, ਜੇ ਕੋਈ ਕੰਮ ਹੋਇਆ ਤਾਂ ਗਿਣਾ ਦੇਣਾ। ਇੱਕ ਵੀ ਕੰਮ ਹੋਇਆ ਨਾ ਕੋਈ ਬਾਂਹ ਖੜੀ ਕਰਕੇ ਦੱਸ ਦੇਣਾ ਇੱਕ ਕੰਮ ਹੋਇਆ ਤੇ ਜੋ ਤੁਸੀਂ ਆਖੋ ਕਰ ਦਾਂਗੇ। ਜੇ ਕਾਂਗਰਸ ਨੇ ਕੀਤਾ, ਕਾਂਗਰਸ ਨੇ ਆਪਣੇ ਗੁਰੂ ਘਰ ਹੀ ਢਾਏ ਆ, ਵੋਟ ਪਾ ਦਈਏ ਫਲਾਣੇ ਨੂੰ ਵੋਟ ਪਾ ਦਈਏ। ਅਕਾਲੀ ਦਲ ਦਾ ਰਾਜ ਲਈਏ, ਇੱਕ ਪੰਥਕ ਪਾਰਟੀ ਆਪਣੇ ਪੰਜਾਬ ਦੀ ਪਾਰਟੀ ਆ। ਕਿਉਂਕਿ ਜਦੋਂ ਰਾਜ ਸੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ, ਕਿਉਂਕਿ ਆਪਾਂ ਵੀ ਸਿੱਖ ਆ, ਤੇ ਬੜੀ ਵੱਡੀ ਗੱਲ, ਬਹੁਤ ਮਤਲਬ ਇੱਕ ਸਿੱਖ ਵਾਸਤੇ ਸ਼ਰਮ ਵਾਲੀ ਗੱਲ ਸੀ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ। ਫਿਰ ਵੀ ਅੱਜ ਵੀ ਇਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਪ੍ਰਧਾਨ ਜੀ ਨੇ ਫਿਰ ਆਖਿਆ, ਮੈਂ ਸਾਡੀ ਸਰਕਾਰ ਦੇ ਵਿੱਚੋਂ ਜੇ ਭੁੱਲਾਂ ਹੋ ਗਈਆਂ, ਜਾਣੇ ਜੋ ਗਏ ਜਾਣੇ ਜੋ ਗਿਆ, ਫਿਰ ਵੀ ਖਿਮਾ ਦਾ ਜਾਣੀ, ਕਿਉਂਕਿ ਗੁਰੂ ਬਖਸ਼ਣਹਾਰ ਆ। ਜੇ ਆਪਾਂ ਆਪਣੇ ਪੰਜਾਬ ਆਪਣੇ ਪੰਜਾਬੀਆਂ ਨੂੰ ਲਿਆਵਾਂਗੇ ਤੇ ਭਈਆਂ ਨੂੰ ਦੇ ਦਾਂਗੇ ਸਾਰਾ ਕੁਝ, ਕੀ ਫਾਇਦਾ ਬਾਕੀ ਅੱਗੇ ਆਪਣੇ ਰਾਜ ਕਰ ਰਹੇ ਆ। ਹੁਣ ਤੁਸੀਂ ਦੇਖ ਸਕਦੇ ਜੋ ਲਗਭਗ ਅੱਠ ਸੌ ਨੌ ਸੌ ਜਾਣਾ ਕੇਜਰੀਵਾਲ ਦਾ ਗਨਮੈਨ ਆ ਦਿੱਲੀ ਦੇ ਵਿੱਚ, ਉਹਨੂੰ ਸਾਰੇ ਵੀਹ ਪੱਚੀ ਗਨਮੈਨ ਮਿਲੇ ਆ। ਜਿਹੜਾ ਅੱਠ ਨੌ ਸੌ ਗਨਮੈਨ ਆ ਉਹ ਆਪਣੇ ਪੰਜਾਬ ਦੇ ਵਿੱਚੋਂ ਪੰਜਾਬ ਦੇ ਤਨਖਾਹ ਵਾ ਉੱਥੇ ਜਾ ਰਹੀਆਂ। ਕਹਿੰਦੇ ਵੀਆਈਪੀ ਕਲਚਰ ਖਤਮ ਕਰ ਦਾਂਗੇ, ਵੀਆਈਪੀ ਕਲਚਰ ਖਤਮ ਹੋਇਆ? ਕਹਿੰਦੇ ਨਹੀਂ, ਅਸੀਂ ਸਰਕਾਰੀ ਘਰ ਨਹੀਂ ਲਵਾਂਗੇ, ਸਰਕਾਰੀ ਘਰ ਵੀ ਲਏ ਲੋਕਾਂ ਨੇ, ਇਸੇ ਕਰਕੇ ਲਾਤਾ। ਝੂਠ ਮਾਰਦੇ ਸੀ, ਬੱਚਿਆਂ ਦੀ ਸਹੁੰਆਂ ਖਾਂਦੇ ਸੀ, ਅਸੀਂ ਕਾਂਗਰਸ ਨਾਲ ਸਮਝੌਤਾ ਨਹੀਂ ਕਰਾਂਗੇ। ਐਤਕੀ ਦੋ ਹਜ਼ਾਰ ਬਾਈ ਦੇ ਵਿੱਚ ਇਲੈਕਸ਼ਨ ਆਈ ਨਾ ਸਮਝੌਤਾ ਕੀਤਾ। ਦਿੱਲੀ ਵਾਲੇ ਲੋਕ ਸੋਚ ਸਮਝ ਕੇ ਵੋਟ ਪਾਉਂਦੇ, ਇਸੇ ਕਰਕੇ ਅੱਜ ਵੋਟ ਪਾ ਕੇ ਉੱਥੇ ਬੀਜੇਪੀ ਦੀ ਸਰਕਾਰ ਬਣ ਗਈ ਹੈ। ਕੇਜਰੀਵਾਲ ਵੀ ਕਹਿੰਦੇ ਹਾਰ ਗਿਆ ਅੱਜ, ਜਦ ਤੱਕ ਮੇਰਾ ਖਿਆਲ ਹਾਲੇ ਤੱਕ ਇੱਕ, ਇੱਕ ਦੋ ਰਾਉਂਡ ਰਹਿੰਦੇ ਆ, ਉਹ ਵੀ ਹਾਰ ਗਿਆ। ਹਾਰ ਗਿਆ ਜੀ, ਲੈ ਝਾੜੂ ਫਿਰ ਗਿਆ ਜੀ ਉੱਤੇ, ਕਹਿੰਦਾ ਝਾੜੂ ਫੇਰਨਾ, ਅੱਜ ਝਾੜੂ ਦਿੱਲੀ ਫਿਰ ਗਿਆ ਜੀ ਉਹਦਾ ਆਪਦਾ ਹੀ।
ਪੰਜਾਬ 'ਚ ਫਿਰ ਗਿਆ ਕਿ
ਇਸ ਕਰਕੇ ਆਪਾਂ ਸਿਆਣੇ ਬਣੀਏ। ਆਪਾਂ ਕਈ ਵਾਰੀ ਆਪਣਿਆਂ ਤੋਂ ਹੀ ਗਲਤੀਆਂ ਹੋ ਜਾਂਦੀਆਂ, ਆਪਣਿਆਂ ਤੋਂ ਵੀ ਗਲਤੀਆਂ ਹੋ ਜਾਂਦੀਆਂ, ਇਹ ਵੀ ਗੱਲ ਨਹੀਂ ਹੈਗੀ। ਪਰ ਆਪਾਂ ਪੰਜਾਬ ਨੂੰ ਆਪ ਬਈ ਦਿੱਲੀ ਵਾਲਿਆਂ ਨੂੰ ਕੀ ਪਤਾ ਮਾਝੇ ਦੇ ਵਿੱਚ ਤਰਨਤਾਰਨ ਜ਼ਿਲ੍ਹਾ ਵੀ ਹੈਗਾ ਵਾ, ਜਾਂ ਚੋਹਲਾ ਸਾਹਿਬ ਵੀ ਗੁਰੂ ਦੀ ਨਗਰੀ ਆ, ਗੋਇੰਦਵਾਲ ਸਾਹਿਬ ਵੀ ਹੈਗਾ ਵਾ, ਖਡੂਰ ਸਾਹਿਬ ਵੀ ਹੈਗਾ, ਇਹਨਾਂ ਨੂੰ ਕੀ ਪਤਾ? ਇਹ ਆਪਣੇ ਪੰਜਾਬ ਬਾਦਲ ਸਾਹਿਬ ਤੁਸੀਂ ਵੇਖ ਸਕਦੇ ਜੋ ਚੋਹਲਾ ਸਾਹਿਬ ਪਤਾ ਨਹੀਂ ਕਿੰਨੀ ਵਾਰੀ ਆ ਗਏ ਆ, ਖਡੂਰ ਸਾਹਿਬ ਹਲਕੇ ਦੇ ਵਿੱਚ ਪਤਾ ਨਹੀਂ ਕਿੰਨੀ ਵਾਰੀ ਆ ਗਏ ਆ। ਤੇ ਮੈਨੂੰ ਦੱਸੋ ਮਾਨ ਸਾਹਿਬ ਆਏ ਆਪਣੇ ਖਡੂਰ ਸਾਹਿਬ ਦੇ ਵਿੱਚ ਉਦੋਂ ਦੇ? ਇੱਕ ਵਾਰੀ ਵੀ ਆਏ ਹੁਣ ਜਦੋਂ ਦੇ ਸੀਐਮ ਬਣੇ ਆ।
ਸ਼ਤਾਬਦੀ ਜਿਹੜੀ ਹੈ ਉਹ ਪੂਰਾ।
ਹਾਂ, ਆ ਸ਼੍ਰੀ ਅਹ, ਗੋਇੰਦਵਾਲ ਸਾਹਿਬ ਗੁਰੂ ਅਮਰਦਾਸ ਜੀ ਦੀ ਸ਼ਤਾਬਦੀ ਸੀ, ਉੱਥੇ ਇੱਕ ਪੱਤਰਕਾਰ ਵੀਰ ਆਏ ਹੋਏ ਆ। ਪੱਤਰਕਾਰ ਵੀਰ ਨੇ ਸਵਾਲ ਪੁੱਛਿਆ, ਤੁਸੀਂ ਕੀ ਕੀਤਾ? ਗੁਰੂ ਮਹਾਰਾਜ ਦੀ ਸ਼ਤਾਬਦੀ ਏਡੀ ਤਗੜੀ, ਸਾਢੇ ਚਾਰ ਸਾਢੇ ਚਾਰ ਸੌ ਸਾਲਾਂ ਸੀ, ਸਾਢੇ ਚਾਰ ਸੌ ਸਾਲਾਂ ਸੀ, ਤੇ ਬੜੇ ਕਰਮ ਵਾਲੇ ਆਪਾਂ ਸਾਢੇ ਚਾਰ ਸੌ ਸਾਲਾਂ ਆਪਾਂ ਸ਼੍ਰੀ ਗੋਇੰਦਵਾਲ ਸਾਹਿਬ, ਬੌਲੀ ਸਾਹਿਬ ਆਪਾਂ। ਤੇ ਇਹਨਾਂ ਨੂੰ ਪੁੱਛਿਆ, ਕਹਿੰਦੇ ਨਹੀਂ, ਇਹ ਬੱਸਾਂ ਤਿਆਰ ਕੀਤੀਆਂ ਹੋਈਆਂ ਵਾ। ਦੇਖੋ, ਇਹਨਾਂ ਨੇ ਇਹਨਾਂ ਨੇ ਆਪਣੇ ਕੌਮ ਵਾਸਤੇ ਕੀ ਕਰਨਾ? ਜਿਹੜੇ ਬੱਸਾਂ ਤਿਆਰ ਕੀਤੀਆਂ, ਇੱਕ ਇੱਕ ਵੀ ਚੀਜ਼ ਦਾ ਉਹਨਾਂ ਨੇ ਉੱਥੇ ਡਿਵੈਲਪਮੈਂਟ ਨਹੀਂ ਕਰਾਈ ਗੋਇੰਦਵਾਲ ਸਾਹਿਬ। ਜੇ ਉਹ ਅਕਾਲੀ ਦਲ ਦੀ ਅ, ਸਰਕਾਰ ਹੁੰਦੀ, ਜਦੋਂ ਖਡੂਰ ਸਾਹਿਬ ਮੇਲਾ ਆਇਆ, ਕਿੱਡਾ ਤਗੜਾ ਮੇਲਾ ਮਨਾਇਆ ਗਿਆ। ਅਹ ਗੁਰੂ ਰਾਮਦਾਸ ਜੀ ਦਾ ਚਾਰ ਸੌ ਸਾਲਾ ਮਨਾਇਆ ਗਿਆ, ਉਦੋਂ ਕਿੱਡਾ ਤਗੜਾ ਮਨਾਇਆ ਗਿਆ। ਕਿਉਂ ਇਹਨਾਂ ਦਾ ਧਿਆਨ ਨਹੀਂ ਹੈਗਾ? ਸਿਰਫ ਅਕਾਲੀ ਦਲ ਹੀ ਇੱਕ ਇਹੋ ਜਿਹੀ ਪਾਰਟੀ ਆ ਜਿਹੜੀ ਆਪਣੇ ਕੌਮ ਦੀ ਰਖਵਾਲੀ ਆ। ਤੇ ਇਸ ਕਰਕੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਤੁਸੀਂ ਆਏ ਜੋ। ਜੇ ਕੋਈ ਗਲਤ ਬੋਲ ਗਿਆ, ਮਾਫੀ ਚਾਹੁੰਦਾ। ਹੁਣ ਮੇਰੇ ਵੱਡੇ ਵੀਰ ਸਰਦਾਰ
ਵਾਹਿਗੁਰੂ ਜੀ ਕੀ ਫਤਿਹ। ਅਹ ਸਭ ਤੋਂ ਪਹਿਲਾਂ ਤੁਹਾਡਾ ਸੰਗਤ ਦਾ ਬਹੁਤ ਧੰਨਵਾਦ, ਤੁਸੀਂ ਇੱਥੇ ਪਹੁੰਚੇ ਹੋ। ਅੱਜ ਆਪਾਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਭਰਤੀ ਦੀ ਸ਼ੁਰੂਆਤ ਕੀਤੀ ਗਈ ਆ, ਉਹਦੇ ਸੰਬੰਧ 'ਚ ਇਕੱਠੇ ਹੋਏ ਆ। ਸਾਰਿਆਂ ਨੇ ਆਪੋ ਆਪਣੀ ਅਹ, ਫਾਰਮ ਭਰ ਕੇ ਮੈਂਬਰ ਬਣਨਾ ਸ਼੍ਰੋਮਣੀ ਅਕਾਲੀ ਦਲ ਦਾ। ਸੋ ਇਸ ਕਰਕੇ ਆਪਾਂ ਸਾਰੇ ਤਰਨਤਾਰਨ ਦੇ ਜਿਹੜੇ ਆਪਣੇ ਪ੍ਰਧਾਨ ਨੇ ਜਗਜੀਤ ਸਿੰਘ ਜੱਗੀ ਜੀ, ਉਹਨਾਂ ਦੇ ਗ੍ਰਹਿ ਵਿਖੇ ਇਕੱਠੇ ਹੋਏ ਆ। ਦੋ ਚਾਰ ਬੇਨਤੀਆਂ ਕਰਨੀਆਂ, ਜ਼ਿਆਦਾ ਟਾਈਮ ਨਹੀਂ ਲੈਣਾ। ਜਿਵੇਂ ਤੁਸੀਂ ਸਾਰਿਆਂ ਦੱਸ ਹੀ ਦਿੱਤਾ ਵਿਕਾਸ ਵਾਲੀ ਗੱਲ, ਵਿਕਾਸ ਤਾਂ ਆਪਾਂ ਜਿੰਨਾ ਕਹਿ ਦਈਏ ਓਨਾ ਹੀ ਥੋੜਾ ਜੀ। ਵਿਕਾਸ ਕੀਤਾ ਅਕਾਲੀ ਦਲ ਨੇ, ਹਰ ਤਰ੍ਹਾਂ ਦਾ ਕਾਰਜ ਕੀਤੇ, ਐਜੂਕੇਸ਼ਨ ਨੂੰ ਲੈ ਕੇ, ਹੈਲਥ ਨੂੰ ਲੈ ਕੇ, ਜਿਹੜਾ ਸਾਡੀਆਂ ਸਰਕਾਰਾਂ ਤੋਂ ਬਾਅਦ ਦੂਜੀਆਂ ਸਰਕਾਰਾਂ ਨੇ ਸਾਡੇ ਮਾਡਲ ਵੇਚੇ, ਕਹਿ ਕੇ ਕਿ ਅਸੀਂ ਐਜੂਕੇਸ਼ਨ ਦਾ ਕਰ ਰਹੇ ਹਾਂ, ਹੈਲਥ ਦਾ ਕਰ ਰਹੇ ਹਾਂ। ਆਲਰੇਡੀ ਸਾਰਾ ਕੁਝ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ। ਪਰ ਮੇਰੇ ਵੀਰੋ, ਜਿਹੜੀ ਸਿਆਸਤ ਚੱਲ ਰਹੀ ਹੈ ਨਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜਾਂ ਸਰਦਾਰ ਸੁਖਬੀਰ ਸਿੰਘ ਬਾਦਲ।
ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅਸੀਂ ਆਪਣੇ ਵੱਡੇ ਵੀਰ ਸਰਦਾਰ ਜਗਜੀਤ ਸਿੰਘ ਜੀ ਜੱਗੀ ਚੋਲਾ ਸਾਹਿਬ, ਇਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਨਾ ਚਾਹਾਂਗੇ, ਜਿਨ੍ਹਾਂ ਨੇ ਇੱਕ ਛੋਟੀ ਜਿਹੀ ਸਾਨੂੰ ਕਾਲ ਦਿੱਤੀ ਤੇ ਉਹਦੇ ਅੰਦਰ ਹਜ਼ਾਰਾਂ ਦੀ ਗਿਣਤੀ ਦੇ ਅੰਦਰ ਜਿਹੜੀਆਂ ਸਾਡੀ ਸੰਗਤਾਂ ਇਹਨਾਂ ਦੇ ਗ੍ਰਹਿ ਉੱਤੇ ਚੋਲਾ ਸਾਹਿਬ ਵਿਖੇ ਨਤਮਸਤਕ ਹੋਈਆਂ ਨੇ ਤੇ ਸਾਰੇ ਇਕੱਠੇ ਹੋਏ ਨੇ। ਸਭ ਤੋਂ ਪਹਿਲਾਂ ਜੀ ਮੈਂ ਬਸ ਦੋ ਕੀ ਬੇਨਤੀਆਂ ਕਰਨੀ ਚਾਹੂੰਗਾ। ਬਾਹਰ ਦੀਆਂ ਜਿੰਨੀਆਂ ਪਾਰਟੀਆਂ, ਬਸ ਸਾਰੀਆਂ ਪਾਰਟੀਆਂ ਜਮਾ ਕੇ ਵੇਖ ਲਿਆ ਆ। ਜਿਹੜੀ ਸਾਡੀ ਮਾਂ ਪਾਰਟੀ ਆ, ਭਾਵੇਂ ਚੰਗੀ ਭਾਵੇਂ ਮਾੜੀ, ਜਿਹੜਾ ਵਿਕਾਸ ਕੀਤਾ, ਸੜਕਾਂ ਦਾ ਜਾਲ ਵਿਛਾਇਆ, ਮਾਮਲਾ ਮਾਫ ਕਰਕੇ ਦਿੱਤਾ ਟਰੈਕਟਰਾਂ ਤੋਂ, ਜਿਹੜਾ ਟੈਕਸ ਮਾਫ ਕਰਕੇ ਦਿੱਤਾ, ਖਾਲੇ ਬਣਾ ਕੇ ਦਿੱਤੇ, ਸਾਡੀ ਸੜਕਾਂ ਨਾਲੇ ਨਾਲੀਆਂ ਬਣਾ ਕੇ ਦਿੱਤੀਆਂ, ਸ਼੍ਰੀ ਹਰਿਮੰਦਰ ਸਾਹਿਬ ਹੈਰੀਟੇਜ ਸਟਰੀਟ 'ਚ ਬਣਾ ਕੇ ਦਿੱਤੀ, ਗੋਲਡਨ ਗੇਟ ਬਣਾ ਕੇ ਦਿੱਤਾ, ਪੰਜਾਬ ਦੇ ਅੰਦਰ ਜੇ ਏਮਜ਼ ਆਇਆ, ਆਈਆਈਟੀ ਆਈ ਜਾਂ ਆਈਆਈਐਮ ਆਇਆ, ਜਿੰਨੀ ਤਰੱਕੀ ਹੈਗੀ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ। ਭਾਵੇਂ ਉਹਨਾਂ ਦਾ ਮੁੱਖ ਮੰਤਰੀ ਆ ਕੇ ਸਾਡੇ ਵਰਗੇ ਹੀ ਆਮ ਬੰਦੇ ਨਾਲ ਵੀ ਬਹਿਸ ਲੇ ਕਿ ਆਹੀ ਕੀ ਕੀਤਾ, ਤੇ ਸਾਡਾ ਆਮ ਸਰਪੰਚ ਵੀ ਉਹਨਾਂ ਨੂੰ ਅੱਖਾਂ 'ਚ ਅੱਖਾਂ ਮਿਲਾ ਕੇ ਗੱਲ ਕਰ ਸਕਦਾ ਕਿ ਇਹੀ ਸ਼੍ਰੋਮਣੀ ਅਕਾਲੀ ਦਲ ਦੇ ਵੇਲੇ ਵਿਕਾਸ ਕੀਤਾ। ਇਹਨਾਂ ਸਰਕਾਰਾਂ ਦੇ ਵੇਲੇ ਨਾ ਕੀ ਦਾ ਥਾਣੇ ਕੰਮ ਹੁੰਦਾ, ਨਾ ਪਟਵਾਰਖਾਨੇ ਕੀ ਦਾ ਕੰਮ ਹੁੰਦਾ। ਲੋਕੀ ਵਜ਼ੀਰ ਲੋਕਾਂ ਦਾ ਉਹ ਇਹਨਾਂ ਨੇ ਹਾਲ ਕੱਢ ਚੁੱਕਿਆ, ਝੂਠੇ ਪਰਚੇ ਹੋਣੇ ਨੇ, ਦਿਨ ਰਾਤ ਸਮੈਕ ਵਿਕਣ ਦੀ ਆ ਤੇ ਲਾਅ ਐਂਡ ਆਰਡਰ ਦਾ ਬਿਲਕੁਲ ਕੰਪਲੀਟ ਕੋਲੈਪਸ ਆ। ਸੋ ਆਖਰ 'ਚ ਅਸੀਂ ਬੇਨਤੀ ਇਹੀ ਕਰਨੀ ਚਾਹਾਂਗੇ, ਸ਼੍ਰੋਮਣੀ ਅਕਾਲੀ ਦਲ ਨੂੰ ਹੋਰ ਤਕੜਾ ਕੀਤਾ ਜਾਵੇ। ਸਾਡੀ ਮਾਂ ਪਾਰਟੀ ਜਿਹੜੀ ਖੇਤਰੀ ਪਾਰਟੀ ਆ, ਉਹਦੇ ਬਿਨਾਂ ਪੰਜਾਬ ਦਾ ਤੇ ਇੱਥੋਂ ਦੇ ਖਾਸ ਕਰਕੇ ਸਾਡਾ ਜਿਹੜਾ ਤਰਨਤਾਰਨ ਜਿਹੜਾ ਸੀ, ਇੱਥੋਂ ਦਾ ਲੋਕਾਂ ਨੂੰ ਪਤਾ ਹੀ ਆ, ਭਾਵੇਂ ਇੱਥੇ ਬ੍ਰਹਮਪੁਰਾ ਸਾਹਿਬ ਸੀ ਸਾਡੇ ਨਾਲ ਸਰਹਾਲੀ ਪੱਟੀ, ਕੈਰੋਂ ਸਾਹਿਬ, ਜਿੰਨਾ ਇੱਥੇ ਲੋਕਾਂ ਨੇ ਨਜ਼ਾਰਾ ਲਿੱਤਾ, ਜਿੰਨੀ ਸੁਵਿਧਾ ਲੋਕਾਂ ਨੂੰ ਉਹਨਾਂ ਵੇਲਿਆਂ ਦੇ ਅੰਦਰ ਹੈਗੀ ਸੀ। ਜੇ ਬੀਬਾ ਪ੍ਰਨੀਤ ਕੌਰ ਕੈਰੋਂ ਜੀ ਨੂੰ ਜਾ ਕੇ ਫੋਨ ਕਰੋ ਤੇ ਸਿੱਧਾ ਕਦੀ ਕਮਿਸ਼ਨਰ ਛੱਡੋ, ਕਦੀ ਡੀਜੀਪੀ ਨੂੰ ਫੋਨ ਕਰਾ ਕਰਾ ਕੇ ਆਮ ਪਿੰਡਾਂ ਦੇ ਮੈਂਬਰ ਪੰਚਾਇਤਾਂ ਦੇ ਕੰਮ ਹੁੰਦੇ ਰਹੇ। ਸੋ ਸ਼੍ਰੋਮਣੀ ਅਕਾਲੀ ਦਲ ਦਾ ਮੁਕਾਬਲਾ ਕਿਤੇ ਨਹੀਂ ਹੈਗਾ। ਸਾਡੇ ਨਛੱਤਰ ਜੀ ਜਿਹੜੇ IT ਦੇ ਪ੍ਰਧਾਨ ਆ ਤੇ ਸਮੂਹ ਜਿਹੜੇ ਯੂਥ ਅਕਾਲੀ ਦਲ ਦੇ ਢਾਂਚੇ ਦੇ ਸਕੱਤਰ, ਜਿੰਨੇ ਵੀ ਬੰਦੇ ਸਾਡੇ ਮੌਜੂਦ ਹੈ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਾਂਗੇ, ਕਿਉਂਕਿ ਚੋਹਲਾ ਸਾਹਿਬ, ਸਰਹਾਲੀ ਸਾਹਿਬ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਧਰਤੀਆਂ, ਬੜੀ ਇਤਿਹਾਸਕ ਨਗਰੀਆਂ ਨੇ। ਇੱਥੇ ਆਉਣ ਤੇ ਅਸੀਂ ਸਭ ਦਾ ਧੰਨਵਾਦ ਕਰਾਂਗੇ ਤੇ ਸੀਸ ਝੁਕਾ ਕੇ ਜੇ ਮੇਰੇ ਤੋਂ ਕੋਈ ਗਲਤੀ ਹੋ ਗਈ ਹੋਵੇ ਅਸੀਂ ਮਾਫੀ ਮੰਗਾਂਗੇ ਤੇ ਇੱਕੋ ਬੇਨਤੀ ਕਰਕੇ ਜਾਵਾਂਗੇ, ਆਉਣ ਵਾਲੇ ਸਮੇਂ ਦੇ ਅੰਦਰ ਸਤਾਈ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾ ਦਿਓ, ਨਜ਼ਾਰਾ ਹੀ ਆ ਜਾਊਗਾ, ਵੇਖਿਓ। ਹਾਂ। ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਬੀਬਾ ਹਰਸਿਮਰਤ ਕੌਰ ਬਾਦਲ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਨਹੀਂ ਤੇ ਤੁਸੀਂ ਮਾੜਾ ਜਿਹਾ ਕੋਈ ਬੰਦਾ ਗਲਤ ਹੁੰਦਾ ਨਾ, ਥੋੜੇ ਦਿਨ ਪਹਿਲਾਂ ਰਾਣਾ ਗੁਰਜੀਤ ਜੀ ਦੇ ਘਰੇ ਦੇਖ ਲਓ ਰੇਡ ਚੱਲਣ ਦੀ, ਤਿੰਨ ਦਿਨ ਹੋ ਗਿਆ ਚੱਲਣ ਦੀ ਰੇਡ, ਤੇ ਆ ਰਣਜੀਤ ਬਾਵਾ ਦੇ ਘਰੇ ਰੇਡ ਹੋ ਗਈ, ਸਿੰਗਰਾਂ ਦੇ ਘਰੇ ਰੇਡ ਹੋ ਗਈ, ਤੇ ਫਿਰ ਇੱਥੇ ਪੂਰਾ ਜ਼ੋਰ ਲਾ ਲਿਆ ਉਹਨਾਂ ਨੇ। ਤੇ ਜੇ ਇੱਕ ਦੋ ਕੋਈ ਵੀ ਗਲਤੀ ਹੁੰਦੀ ਤੇ ਰੇਡਾਂ ਕਰ ਕਰਕੇ ਇਹਨਾਂ ਨੇ ਹੁਣ ਤੱਕ ਆਪਣਾ ਗੱਠਜੋੜ ਪਹਿਲਾਂ ਕਰ ਲੈਣਾ ਸੀਗਾ। ਆਪਣੀ ਉਹਨਾਂ ਦੀ ਸ਼ਰਤੀ ਅੜਨਾ ਹੀ ਉਹਨਾਂ ਦਾ ਇਹ ਰਿਹਾ ਕਿ ਮੈਂ ਅੜਿਆ, ਜੇ ਮੈਂ ਕੋਈ ਸਮਝੌਤਾ ਨਹੀਂ ਕਰਨਾ, ਪਹਿਲਾਂ ਆਹ ਚੀਜ਼ਾਂ ਲਿਖ ਕੇ ਦਿਓ। ਜੇ ਸਮਝੌਤਾ ਨਹੀਂ ਕੀਤਾ, ਜਿਹੜੀਆਂ ਹੁਣ ਅੱਜ ਕੱਲ੍ਹ ਅਫਵਾਹਾਂ ਉਡਾਉਂਦੇ ਨੇ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਸਾਰਾ ਕੁਝ ਮੰਨ ਲਿਆ, ਕੋਈ ਮੰਨਿਆ ਇਦਾਂ ਨਹੀਂ ਜੀ। ਉਹਨਾਂ ਕਿਹਾ ਕਿ ਪਹਿਲੀ ਗੱਲ ਸੀ ਹਾਂ ਜਾਂ ਨਾ ਚ ਜਵਾਬ ਉੱਥੇ ਹੋਇਆ। ਇੱਕੋ ਇੱਕ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਜਾ ਕੇ ਝੁਕਦੀ ਆ। ਤੁਸੀਂ ਮੈਨੂੰ ਕਾਂਗਰਸ ਦੱਸ ਦਿਓ, ਆਪ ਦੱਸ ਦਿਓ ਜਾਂ ਬੀਜੇਪੀ ਦੱਸ ਦਿਓ, ਕੋਈ ਵੀ ਜਿਹੜੇ ਅਕਾਲ ਤਖਤ ਸਾਹਿਬ ਤੇ ਝੁਕਦੇ ਹੋਣ। ਉੱਥੇ ਉਹਨਾਂ ਨੂੰ ਪੁੱਛਿਆ ਗਿਆ, ਉਹਨਾਂ ਨੇ ਇਹ ਗੱਲ ਦੱਸੀ ਕਿ ਮੇਰੀ ਸਰਕਾਰ 'ਚ ਹੋਇਆ। ਮੰਨ ਲਓ ਜੇ ਇੱਥੇ ਕੋਈ ਪਿੰਡ ਦਾ, ਤੁਹਾਡੇ ਪਿੰਡ ਦਾ ਕੋਈ ਸਰਪੰਚ ਆ, ਉਹ ਜ਼ਿੰਮੇਵਾਰੀ ਲੈ ਗਿਆ, ਯਾਰ ਮੇਰੇ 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 ਸਰਪੰਚੀ ਦੇ ਵਿੱਚ ਆ ਪਿੰਡ ਦਾ ਨੁਕਸਾਨ ਹੋ ਗਿਆ, ਮੈਂ ਇਹਦੀ ਜ਼ਿੰਮੇਵਾਰੀ ਲੈਣਾ ਆ। ਇਹ ਗੱਲ ਮੰਨੀ ਆ ਕਿ ਯਾਰ ਮੇਰੀ ਸਰਕਾਰ ਦੇ ਵਿੱਚ ਸਾਡੇ ਬਾਪ ਦੀਆਂ, ਸਾਡੇ ਗੁਰੂ ਸਾਹਿਬ ਦੇ ਅੰਗ ਰੋਲੇ ਗਏ, ਮੇਰੀ ਸਰਕਾਰ 'ਚ ਹੋਇਆ, ਮੈਂ ਗਲਤੀ ਮੰਨਦਾ ਆ। ਨਾ ਕਿ ਉਹਨਾਂ ਨੇ ਖੁਦ ਨਹੀਂ ਕਿਸੇ ਨੇ ਕੀਤਾ ਸੀਗਾ, ਉਹਨਾਂ ਨੇ ਮੰਨਿਆ ਕਿ ਮੇਰੀ ਸਰਕਾਰ 'ਚ ਹੋਇਆ, ਮੈਂ ਮੰਨ ਲੈਣਾ, ਔਰ ਹਾਂ ਜਾਂ ਨਾ 'ਚ ਮੰਨਿਆ। ਕੋਈ ਉਹਨਾਂ ਨੇ ਉਹਨਾਂ ਨੂੰ ਐਕਸਪਲੇਨ ਕਰਨ ਦਾ ਮੌਕਾ ਨਹੀਂ ਮਿਲਿਆ। ਤੁਸੀਂ ਨੋਟ ਕੀਤਾ ਹੋਊਗਾ, ਦੂਜੇ ਸਾਰਿਆਂ ਨੂੰ ਮਿਲਿਆ। ਉੱਥੇ ਕਈ ਇਹੋ ਜਿਹੇ ਵੀ ਲੀਡਰ ਸੀਗੇ ਜਿਹੜੇ ਮਤਲਬ ਜਿਨ੍ਹਾਂ ਨੂੰ ਇੱਕ ਰਸਤੇ ਕੱਢ ਵੀ ਦਿੱਤਾ ਗਿਆ ਕਿ ਜਿਹੜੇ ਮੰਨ ਲਓ ਕੋਈ ਦਾੜੀ ਰੰਗ ਦੇ, ਕਈ ਬੜਾ ਤਕੜੀ ਰਾਜਨੀਤੀ ਚੱਲਣ ਦੀ ਉਸ ਬੰਦੇ ਨੂੰ ਖਤਮ ਕਰਨ ਵਾਸਤੇ। ਜਦੋਂ ਲੋਕਾਂ ਨੇ ਵੇਖਿਆ ਕਿ ਯਾਰ ਉਹ ਬੰਦੇ ਨੇ ਪਹਿਲਾਂ ਇਹਨਾਂ ਨੂੰ ਸੀਗਾ ਉਹਨੇ ਝੋਲੀ ਨਹੀਂ ਪਾਉਣਾ, ਉਸ ਬੰਦੇ ਨੇ ਸਾਰਾ ਕੁਝ ਝੋਲੀ ਪਾ ਲਿਆ। ਜਦੋਂ ਝੋਲੀ ਪਾ ਕੇ ਜਦੋਂ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਹੋਇਆ ਕਿ ਮਤਲਬ ਤੁਹਾਨੂੰ ਸਜ਼ਾ ਲਾਈ ਦਿੱਤੀ ਜਾਂਦੀ, ਅਕਾਲ ਤੁਸੀਂ ਗੁਰਦੁਆਰਾ ਸਾਹਿਬ ਦੇ ਬਾਹਰ ਇੱਕ ਸੇਵਾਦਾਰ ਦੇ ਰੂਪ 'ਚ ਬਹਿਣਾ ਆ, ਉਹ ਬੰਦਾ ਸੇਵਾਦਾਰ ਦੇ ਰੂਪ 'ਚ ਬਹਿ ਗਿਆ ਜਾ ਕੇ। ਉਹ ਹੁਕਮ ਕਿਹਦਾ ਸੀ? ਅਕਾਲ ਤਖਤ ਸਾਹਿਬ ਦਾ। ਜਦੋਂ ਏਜੰਸੀਆਂ ਨੇ ਵੇਖਿਆ ਕਿ ਮਤਲਬ ਇਹ ਗੱਲ ਨਹੀਂ ਬਣੀ, ਇਹ ਤਾਂ ਹੁਣ ਜਿਹੜੀ ਗੱਲ ਅਸੀਂ ਚਾਹੁੰਦੇ ਉਹ ਗੱਲ ਹੀ ਨਹੀਂ ਬਣੀ, ਇਹ ਤਾਂ ਝੋਗੇ ਇਹਨਾਂ ਨੇ ਕਰ ਲਿਆ। ਤੁਸੀਂ ਵੇਖੋ ਹੈੱਡ ਸ਼ਾਟ ਲੈ ਕੇ ਮਾਰਨ ਦੀ ਕੋਸ਼ਿਸ਼ ਕੀਤੀ ਗਈ।
ਜੇ ਸੁਖਬੀਰ ਸਿੰਘ ਬਾਦਲ ਨੂੰ ਰੱਬ ਨਾ ਕਰਦਾ ਕੁਝ ਹੋ ਜਾਂਦਾ ਤੇ ਪੰਜਾਬ ਦੇ ਹਾਲਾਤ ਕੀ ਹੋਣੇ ਸੀਗੇ? ਦੰਗੇ ਕਰਾਉਣ ਦੀ ਕੋਸ਼ਿਸ਼ ਕੀਤੀ ਗਈ, ਏਜੰਸੀਆਂ ਨੇ ਪੰਜਾਬ ਦਾ ਮਾਹੌਲ ਵਿਗਾੜਨ ਦੀ ਕੋਸ਼ਿਸ਼ ਕੀਤੀ ਗਈ, ਕਿਉਂਕਿ ਕੰਮ ਹੀ ਜੇ ਕੀਤਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀਤਾ। ਤੁਸੀਂ ਕੱਢ ਕੇ ਦੇਖ ਲਓ ਕੋਈ ਵੀ ਕੰਮ, ਔਰ ਮੈਂ ਕਹਿੰਦਾ ਕੰਮ ਸਾਈਡ ਤੇ ਰੱਖ ਦਿਓ, ਕੋਈ ਤਾਂ ਤੁਸੀਂ ਸਿੱਖ ਲੀਡਰਸ਼ਿਪ ਨੂੰ ਉੱਤੇ ਆਉਣ ਦਿਓ। ਤੁਸੀਂ ਕਿਉਂ ਨਹੀਂ ਆਉਣ ਦਿੰਦੇ ਜੀ? ਕਿਉਂਕਿ ਏਜੰਸੀਆਂ ਆ, ਇਹਨਾਂ ਚੀਜ਼ਾਂ ਨੂੰ ਆਪਾਂ ਨੂੰ ਸਮਝਣਾ ਪੈਣਾ ਸਾਰਿਆਂ ਨੂੰ। ਕਿ ਗੋਲੀ ਚਲਾਈ, ਪਰਚਾ ਕੀਤਾ, ਮੈਨੂੰ ਕੋਈ ਪਰਵਾਹ ਨਹੀਂ। ਮੈਂ ਅੱਜ ਵੀ ਕਹਿੰਦਾ ਭਾਵੇਂ ਦਸ ਹੋਰ ਪਰਚੇ ਕਰਦੇ ਆ, ਕੋਈ ਕਰ ਲੈ, ਡਟ ਕੇ ਖੜੇ ਆ, ਠੋਕ ਵਜਾ ਕੇ ਖੜੇ ਆ। ਤੇ ਉਦੋਂ ਹੀ ਆ ਕੇ ਪ੍ਰੈਸ 'ਚ ਬੋਲਿਆ ਵੀ ਯਾਰ ਤੂੰ ਜਿੱਥੇ ਜ਼ੋਰ ਲੱਗਦਾ ਤੇਰਾ ਲਾ ਲਾ, ਹੋਰ ਕਰ ਵੀ ਕੀ ਸਕਦੇ ਜੇ? ਕੋਈ ਕੰਮ ਕਰ ਸਕਦੇ ਜੇ? ਕੋਈ ਸੜਕਾਂ ਬਣਾ ਸਕਦੇ ਜੇ? ਕੋਈ ਐਜੂਕੇਸ਼ਨ ਦਾ ਕਰ ਸਕਦੇ ਜੇ? ਕੋਈ ਕੋਈ ਹੈਲਥ ਦਾ ਕਰ ਸਕਦੇ ਜੇ? ਕੀ ਕਰ ਸਕਦੇ ਜੇ? ਕੁਝ ਵੀ ਨਹੀਂ ਕਰ ਸਕਦੇ। ਜਿੰਨਾ ਮੀਡੀਆ ਆ, ਮੈਂ ਕਹਿੰਦਾ ਅੱਜ ਆ ਭਾਜੀ ਕਰਨ ਦਾ ਨੇ, ਇਹ ਲੋਕਲ ਵੈਬ ਚੈਨਲ ਆ, ਮੈਨੂੰ ਦੱਸ ਦਿਓ ਕੋਈ ਮੀਡੀਏ ਵਾਲਾ ਉਹਨਾਂ ਦੇ ਖਿਲਾਫ ਬੋਲ ਸਕਦਾ ਹੋਵੇ? ਆਜ਼ਾਦੀ ਹੈ ਕਿਸੇ ਮੀਡੀਆ ਨੂੰ? ਜੇ ਅਖਬਾਰਾਂ ਦੇ ਵਿੱਚ ਲੱਗਦਾ ਹੈ ਜੀ ਇਸ਼ਤਿਹਾਰ ਬੰਦ ਕਰ ਦਿੱਤੇ ਜਾਂਦੇ ਨੇ, ਅਖਬਾਰਾਂ ਕੱਟੀਆਂ ਜਾਂਦੀਆਂ ਆ। ਜੇ ਇਲੈਕਟ੍ਰੋਨਿਕ ਮੀਡੀਆ ਕਿੰਨੀਆਂ ਵਾਰਦਾਤਾਂ ਹੁੰਦੀਆਂ, ਨੌ ਬੰਬ ਗ੍ਰਨੇਡ ਦਸ ਬਾਰਡਰ ਲਾਈਨ 'ਚ, ਤੁਸੀਂ ਸੋਚੋ ਏਜੰਸੀਆਂ ਨਹੀਂ ਤੇ ਹੋਰ ਕੀ? ਸਾਰੇ ਪੰਜਾਬ ਤੋਂ ਸਾਈਡ ਰੱਖ ਕੇ ਸਿਰਫ ਆਪਣੇ ਹੀ ਜਿਹੜੇ ਬਾਰਡਰ ਏਰੀਆ ਆ, ਜਿਹੜਾ ਪੰਜਾਹ ਕਿਲੋਮੀਟਰ ਦੇ ਨੇਲ ਨਾਲ ਚੱਲਦੀ ਆ ਚੇਨ, ਸਾਰੇ ਉਹਨਾਂ ਥਾਣਿਆਂ 'ਚ ਕਿਉਂ ਗ੍ਰਨੇਡ ਹਮਲੇ ਹੁੰਦਾ ਆ? ਕਿਉਂਕਿ ਅਸੀਂ ਬਾਰਡਰ ਏਰੀਆ 'ਚ ਸਾਰਾ ਇਹ ਏਜੰਸੀਆਂ ਦੇ। ਔਰ ਕਿਸੇ ਚੈਨਲ ਨੇ ਦਿਖਾਇਆ ਹੋਵੇ ਦੱਸ ਦੋ, ਗੁਮਟਾਲਾ ਚੌਂਕੀ ਤੋਂ ਲੈ ਕੇ ਅਜਨਾਲੇ ਥਾਣੇ ਤੋਂ ਲੈ ਕੇ ਗੁਰਦਾਸਪੁਰ, ਬਟਾਲੇ, ਕਿਸੇ ਚੈਨਲ ਨੇ ਇੱਕ ਨੇ ਦਿਖਾਇਆ ਹੋਵੇ ਵੀ ਇਹ ਹਮਲੇ ਹੁੰਦੇ ਆ? ਨਹੀਂ ਦਿਖਾਉਂਦੇ। ਅਗਲੇ ਫੋਨ ਕਰਦੇ ਨੇ ਵੀ ਜੇ ਤੁਸੀਂ ਚੈਨਲ ਨੇ ਦਿਖਾਇਆ ਤੁਹਾਡਾ ਐਡ ਬੰਦ। ਦੋ ਦੋ ਕਰੋੜ ਦੀ, ਚਾਰ ਚਾਰ ਕਰੋੜ ਦੀ, ਮੈਂ ਚੈਨਲਾਂ ਦਾ ਨਾਂ ਨਹੀਂ ਲੈਣਾ, ਦੋ ਕਰੋੜ ਰੁਪਈਆ ਵੈਬ ਚੈਨਲ ਨੂੰ ਜਾਂਦਾ ਆ, ਉਹਦੇ ਵਿੱਚੋਂ ਕਰੋੜ ਰੁਪਈਆ ਰੱਖਦੇ ਆ, ਕਰੋੜ ਰੁਪਈਆ ਵਾਪਸ ਆਉਂਦਾ ਆ। ਅਸੀਂ ਤਾਂ ਸਾਰਾ ਇਹੋ ਕੁਝ ਚੰਡੀਗੜ੍ਹ ਵੇਖਣ ਦਾ ਜੀ ਕੀ ਕੁਝ ਚੱਲਣ ਦਿਆ। ਸਾਰੇ ਮੀਡੀਆ ਨੂੰ ਕੈਪਚਰ ਕੀਤਾ ਆ ਜੋ ਚਾਹੁੰਦੇ ਆ। ਅੱਜ ਦਿਖਾਉਣ, ਕੇਜਰੀਵਾਲ ਨੇ ਪਹਿਲਾਂ ਬੋਲਿਆ ਸੀ ਕਿ ਮੈਂ ਅਸਤੀਫਾ ਦੇਤਾ ਤੇ ਜੇ ਮੈਂ ਸਹੀ ਹੋਊਂਗਾ ਤੇ ਮੈਨੂੰ ਦੁਬਾਰਾ ਮੁੱਖ ਮੰਤਰੀ ਚੁਣ ਲੈਣਗੇ। ਅੱਜ ਜਾਓ, ਉਹ ਹਾਰ ਗਿਆ। ਅੱਜ ਇੱਕ ਚੈਨਲ ਵੀ ਉਹਦੀ ਬਾਈਟ ਦਿਖਾ ਦੇ। ਕਦੀ ਤੁਸੀਂ ਵੇਖਿਆ ਅਕਾਲੀ ਦਲ ਦੀ ਬਾਈਟ ਕੋਈ ਚੈਨਲ ਤੇ ਚੱਲਦੀ ਹੋਵੇ ਜਿੱਥੇ ਸਰਕਾਰ ਦੇ ਖਿਲਾਫ ਬੋਲਦੇ ਹੋਏ? ਕਦੀ ਕਿਸੇ ਬੰਦੇ ਦੀ ਕੋਈ ਨਿਊਜ਼ ਚੱਲਦੀ ਹੋਵੇ ਸਰਕਾਰ ਦੇ ਖਿਲਾਫ? ਕਦੀ ਕਾਂਗਰਸ ਦੀ ਵੀ ਲਾ ਲਓ, ਕਿ ਸਾਰਿਆਂ ਨਾਲ ਮੀਡੀਆ ਨੂੰ ਇੰਨਾ ਕੁ ਮਤਲਬ ਜਿਹੜਾ ਕਹਿੰਦੇ ਵੀ ਚੌਥਾ ਥੰਮ ਹੁੰਦਾ ਮੀਡੀਆ ਲੋਕਤੰਤਰ ਦਾ, ਸਾਰਿਆਂ ਨੂੰ ਕੈਦ ਕਰਕੇ ਰੱਖਿਆ। ਔਰ ਇੱਕ ਗੱਲ ਮੈਂ ਦੱਸਾਂ, ਗੁਰੂ ਸਾਹਿਬ ਬੜੇ ਬੇਅੰਤ ਨੇ। ਇਹ ਜਿਹੜੇ ਫੈਸਲੇ ਆ, ਅੱਜ ਕੇਜਰੀਵਾਲ ਨੂੰ ਵੀ ਡੇਗਤਾ, ਜਿਹੜਾ ਕਹਿੰਦਾ ਮੈਂ ਹਾਰਨਾ ਨਹੀਂ ਆ। ਮੈਨੂੰ ਲੱਗਦਾ ਸਿਸੋਦੀਆ ਵੀ ਹਾਰ ਗਿਆ, ਜਿਹੜੀ ਹੁਣ ਸੀਐਮਸੀ ਲੇਡੀ ਉਹ ਵੀ ਹਾਰ ਗਈ, ਸਾਰੇ ਹੀ ਹਾਰ ਗਏ। ਇੱਥੇ ਹੀ ਸਾਰਾ ਕੁਝ ਆ ਜਾਣਾ ਜੀ, ਪਰ ਹੌਸਲਾ ਨਹੀਂ ਹਾਰਨਾ ਚਾਹੀਦਾ। ਜੇ ਭਾਜਪਾ ਉੱਥੋਂ ਦੋ ਤਿੰਨਾਂ ਸੀਟਾਂ ਤੋਂ ਅੱਜ ਲੈ ਕੇ ਤਾਂ ਅੱਜ ਸਰਕਾਰ ਬਣਾ ਸਕਦੀ ਹੈ ਨਾ, ਤੇ ਇੱਥੇ ਵੀ ਕੋਈ ਵੱਡੀ ਗੱਲ ਨਹੀਂ ਹੈਗੀ। ਜੇ ਸਾਰੇ ਜ਼ੋਰ ਮਾਰਾਂਗੇ, ਕੋਸ਼ਿਸ਼ ਕਰਾਂਗੇ ਤੇ ਆਪਣੀ ਸਰਕਾਰ ਬਣੂਗੀ ਤੇ ਕੰਮ ਹੋਣਗੇ। ਕੋਈ ਕੰਮ ਇਹ ਨਹੀਂ ਕਿ ਯਾਰ ਕਿ ਪਹਿਲਾਂ ਸੀਗਾ ਵੀ ਉਹਦੀ ਫਰਮਾਇਸ਼ ਪਹਿਲਾਂ ਨੌਕਰੀਆਂ ਲੱਗ ਜਾਣਗੀਆਂ। ਤੁਸੀਂ ਦੱਸੋ, ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਭਰਤੀ ਵੀ ਹੋਈ ਸੀ ਪੁਲਿਸ ਵਾਲਿਆਂ ਦੀ, ਤਾਂ ਇੱਕ ਬੰਦਾ ਹੱਥ ਖੜਾ ਕਰਕੇ ਦੱਸ ਦਿਓ ਕਿਸੇ ਨੇ ਪੈਸੇ ਦਿੱਤੇ ਹੋਣ। ਸਾਰੇ ਮਤਲਬ ਇਦਾਂ ਹੀ ਹੋਈ ਸੀ। ਜੇ ਐਜੂਕੇਸ਼ਨ ਦੇ ਵਿੱਚ ਭਰਤੀਆਂ ਹੋਈਆਂ, ਸਾਰਾ ਕੁਝ ਇਦਾਂ ਆ। ਮਤਲਬ ਗੱਲ ਕੀ, ਜੇ ਪੰਜਾਬ ਦੀ ਭਲਾਈ ਚਾਹੁੰਦੇ ਹੋ, ਭਾਈਚਾਰਕ ਹਿੰਦੂ ਸਿੱਖ ਦੀ ਸਾਂਝ ਚਾਹੁੰਦੇ ਹੋ, ਸ਼ਾਂਤੀ ਚਾਹੁੰਦੇ ਹੋ, ਤੇ ਫਿਰ ਆਪਾਂ ਨੂੰ ਅਕਾਲੀ ਦਲ ਹੀ ਲੈ ਕੇ ਆਉਣਾ ਪੈਣਾ। ਪਰ ਖੇਤਰੀ ਪਾਰਟੀ ਨੂੰ ਖਤਮ, ਖੇਤਰੀ ਪਾਰਟੀ ਆ ਲੋਕਲ ਪਾਰਟੀ, ਘਰ ਦੀ ਪਾਰਟੀ, ਉਹਨੂੰ ਖਤਮ ਕਰਨ ਦੀ।